ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਸਿੱਧੂ ਮੂਸੇਵਾਲੇ ਦਾ ਗੀਤ ਨਵਾਂ ਆਇਆ 410 ਗੀਤ ਨੇ ਆਉਂਦੇ ਸਾਰ ਹੀ ਧੂਮਾਂ ਮਚਾਤੀਆਂ, ਉਹ ਮਚਾਉਣੀਆਂ ਹੀ ਸੀਗੀਆਂ ਜੀ। ਸਿੱਧੂ ਮੂਸੇਵਾਲੇ ਦਾ ਰੁਤਬਾ ਹੀ ਕੁਝ ਇਦਾਂ ਦਾ ਵਾ ਤੇ ਨੰਬਰ 1 ਟ੍ਰੈਂਡਿੰਗ ਕੈਨੇਡਾ ਦੇ ਵਿੱਚ ਚੱਲ ਰਿਹਾ, ਇੰਡੀਆ ਦੇ ਵਿੱਚ ਵੀ ਨੰਬਰ 1 ਟ੍ਰੈਂਡਿੰਗ, ਬਹੁਤ ਜ਼ਿਆਦਾ ਸਾਰੇ ਪਾਸੇ ਚਰਚਾ ਵਾ ਜੀ ਸਿੱਧੂ ਮੂਸੇਵਾਲੇ ਦੀ। ਤੇ ਇੱਕ ਹੋਰ ਇੰਟਰਸਟਿੰਗ ਗੱਲ, ਰਾਹੁਲ ਗਾਂਧੀ ਨੇ ਵੀ ਇਹ ਗੀਤ ਲਗਾ ਕੇ ਇੱਕ ਸਟੋਰੀ ਸ਼ੇਅਰ ਕੀਤੀ ਆ ਤੇ ਨਾਲ ਹੀ ਬਹੁਤ ਮਸ਼ਹੂਰ ਜੋੜੀ Balkar Ankhila ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਮੈਰਿਜ ਐਨੀਵਰਸਰੀ ਵੀ ਸੀਗੀ ਜਿੱਦਣ ਇਹ ਗੀਤ ਰਿਲੀਜ਼ ਹੋਇਆ, ਤੇ ਉਹਨਾਂ ਨੇ ਇਹ ਗੀਤ ਆਉਣ ਤੋਂ ਬਾਅਦ ਇੱਕ ਇੰਟਰਵਿਊ ਦੇ ਵਿੱਚ ਕੀ ਕਿਹਾ ਸਿੱਧੂ ਮੂਸੇਵਾਲੇ ਦੇ ਬਾਰੇ ਦੇ ਵਿੱਚ ਕਿ ਉਹ ਸਭ ਤੋਂ ਇੱਕ ਵਧੀਆ ਗਿਫਟ ਉਹਨਾਂ ਨੂੰ ਮਿਲਿਆ ਵਾ ਇਹ ਮੈਰਿਜ ਐਨੀਵਰਸਰੀ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਜਿਹੜਾ ਇਹ ਗੀਤ ਲਾਂਚ ਹੋਇਆ, ਤੇ ਉਹ ਉਹਨਾਂ ਨੇ ਕੀ ਕਿਹਾ ਵਾ ਉਸ ਛੋਟੀ ਜਿਹੀ ਵੀਡੀਓ ਦੇ ਵਿੱਚ, ਆਜੋ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਵੱਬਦਾ। ਬਾਕੀ ਅੱਜ ਜਿਹੜਾ ਨਾਂ ਆ ਗਿਆ ਸਿੱਧੂ ਵਾਲੇ ਗਾਣੇ 'ਚ, ਹਾਂ, ਇਹ ਤੁਹਾਡੇ ਲਈ ਮੈਨੂੰ ਲੱਗਦਾ ਬਿਹਤਰ, ਦੁਨੀਆ ਦਾ ਸਭ ਤੋਂ ਬਿਹਤਰ ਗਿਫਟ ਆ,
ਜ਼ਿੰਦਗੀ ਦਾ ਬਹੁਤ ਵੱਡਾ ਗਿਫਟ,
ਬਹੁਤ ਵੱਡਾ ਗਿਫਟ ਆ ਤੁਹਾਨੂੰ। ਤੇ ਚੜ੍ਹਦੀ ਕਲਾ ਰੱਖੇ, ਸਾਡੇ ਵੱਡੇ ਹੋ ਤੁਸੀਂ, ਸਤਿਕਾਰਯੋਗ ਹੋ, ਬਾਬਾ ਐਨ ਤੁਹਾਡੀ ਗੁੱਡੀਆਂ ਵੀ ਚੜੀ ਰਹਿਣੀ ਚਾਹੀਦੀ ਆ।
ਦੋਸਤੋ।